ਵੀ ਹੁਣ ਕਿਸਾਨੀ ਇਕੱਠੇ ਹੋਣਗੇ, ਪਰ ਉਦੋਂ ਜ਼ਿਆਦੇ ਜਿਹੜੀ ਨੀਤੀ ਹੈ ਜਿਹਦੇ ਤਹਿਤ ਸਾਨੂੰ ਖੰਦੇੜਿਆ, ਉਹ ਲੋਕ ਛੇਤੀ ਬਹੁਤ ਸਮਝ ਗਏ। ਇਹੀ ਬੀਜੇਪੀ ਕਹਿ ਰਹੀ ਸੀ, ਤਾਂ ਇਹੀ ਮੁੱਖ ਮੰਤਰੀ ਸਾਡਾ, ਇਹਨਾਂ ਦਾ ਮੰਤਰੀ, ਇਹਨਾਂ ਦੇ ਪ੍ਰਧਾਨ ਲੋਕਾਂ ਨੂੰ ਸਮਝਾ ਨਹੀਂ ਸਕੇ ਵੀ ਉਹ ਜ਼ਮੀਨ ਦੇ ਵਿੱਚ ਕਿੰਨੇ ਫਾਇਦੇ ਆ। ਤਾਂ ਜਦੋਂ ਪਤਾ ਇਹ ਲੱਗਿਆ ਵੀ ਇਹਨਾਂ ਨੇ ਦੇਣਾ ਤਾਂ ਕੁਝ ਨਹੀਂ, ਲੈਣਾ ਹੀ ਹੈ, ਤਾਂ ਕਿਸਾਨ ਬਹੁਤ ਛੇਤੀ ਸਮਝ ਗਏ। ਜਿਵੇਂ ਸੱਤ ਤਰੀਕ ਦੇ ਸਾਡੇ ਉਸ ਇਕੱਠ ਨੇ ਜੋਧਾ ਪਿੰਡ ਦੇ ਵਿੱਚ ਜਿਹੜਾ ਸਾਢੇ ਚੌਦਾਂ ਸੌ ਕੱਲੇ ਉਸ ਪਿੰਡ ਦੀ ਜ਼ਮੀਨ ਆਉਂਦੀ ਸੀ, ਤਾਂ ਕੱਲੀ ਸਾਢੇ ਚੌਵੀ ਹਜ਼ਾਰ ਲੁਧਿਆਣੇ ਜ਼ਿਲ੍ਹੇ ਦੀ, ਤਾਂ ਬਾਕੀ ਦੂਜੇ ਸਾਰਿਆਂ ਦੀ ਪੈਂਹਠ ਸੱਤਰ ਹਜ਼ਾਰ ਜ਼ਮੀਨ ਜਿਹੜੀ ਬਿਨਾਂ ਪੈਸਾ ਤੋਂ ਕਵਰ ਕਰਨੀ ਸੀ। ਤਾਂ ਉਹ ਇੱਕ ਨਤੀਜਾ ਕਿ ਕਿਸਾਨ ਸਾਡੇ ਇਕਜੁੱਟ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੇ ਜਿਹੀਆਂ ਜੇ ਨੀਤੀਆਂ ਤੋਂ ਪਿੱਛੇ ਨਾ ਹਟੂਗੀ ਸਰਕਾਰ, ਇਕੱਠੇ ਹੋ ਕੇ ਕਿਸਾਨ ਅੱਗੇ ਨੂੰ ਵਧਣਗੇ। ਹੁਣ ਥੋੜੇ ਸਮੇਂ ਦੇ ਵਿੱਚ ਅਸੀਂ ਇੱਥੋਂ ਮਾਰਚ ਬਣਾ ਕੇ ਅੱਗੇ ਨੂੰ ਤੁਰਦੇ ਹਾਂ। ਧੰਨਵਾਦ। ਵੀ ਹੁਣ ਕਿਸਾਨੀ ਇਕੱਠੇ ਹੋਣਗੇ, ਪਰ ਉਦੋਂ ਜ਼ਿਆਦੇ ਜਿਹੜੀ ਨੀਤੀ ਹੈ ਜਿਹਦੇ ਤਹਿਤ ਸਾਨੂੰ ਖੰਦੇੜਿਆ, ਉਹ ਲੋਕ ਛੇਤੀ ਬਹੁਤ ਸਮਝ ਗਏ। ਇਹੀ ਬੀਜੇਪੀ ਕਹਿ ਰਹੀ ਸੀ, ਤਾਂ ਇਹੀ ਮੁੱਖ ਮੰਤਰੀ ਸਾਡਾ, ਇਹਨਾਂ ਦਾ ਮੰਤਰੀ, ਇਹਨਾਂ ਦੇ ਪ੍ਰਧਾਨ ਲੋਕਾਂ ਨੂੰ ਸਮਝਾ ਨਹੀਂ ਸਕੇ ਵੀ ਉਹ ਜ਼ਮੀਨ ਦੇ ਵਿੱਚ ਕਿੰਨੇ ਫਾਇਦੇ ਆ। ਤਾਂ ਜਦੋਂ ਪਤਾ ਇਹ ਲੱਗਿਆ ਵੀ ਇਹਨਾਂ ਨੇ ਦੇਣਾ ਤਾਂ ਕੁਝ ਨਹੀਂ, ਲੈਣਾ ਹੀ ਹੈ, ਤਾਂ ਕਿਸਾਨ ਬਹੁਤ ਛੇਤੀ ਸਮਝ ਗਏ। ਜਿਵੇਂ ਸੱਤ ਤਰੀਕ ਦੇ ਸਾਡੇ ਉਸ ਇਕੱਠ ਨੇ ਜੋਧਾ ਪਿੰਡ ਦੇ ਵਿੱਚ ਜਿਹੜਾ ਸਾਢੇ ਚੌਦਾਂ ਸੌ ਕੱਲੇ ਉਸ ਪਿੰਡ ਦੀ ਜ਼ਮੀਨ ਆਉਂਦੀ ਸੀ, ਤਾਂ ਕੱਲੀ ਸਾਢੇ ਚੌਵੀ ਹਜ਼ਾਰ ਲੁਧਿਆਣੇ ਜ਼ਿਲ੍ਹੇ ਦੀ, ਤਾਂ ਬਾਕੀ ਦੂਜੇ ਸਾਰਿਆਂ ਦੀ ਪੈਂਹਠ ਸੱਤਰ ਹਜ਼ਾਰ ਜ਼ਮੀਨ ਜਿਹੜੀ ਬਿਨਾਂ ਪੈਸਾ ਤੋਂ ਕਵਰ ਕਰਨੀ ਸੀ। ਤਾਂ ਉਹ ਇੱਕ ਨਤੀਜਾ ਕਿ ਕਿਸਾਨ ਸਾਡੇ ਇਕਜੁੱਟ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੇ ਜਿਹੀਆਂ ਜੇ ਨੀਤੀਆਂ ਤੋਂ ਪਿੱਛੇ ਨਾ ਹਟੂਗੀ ਸਰਕਾਰ, ਇਕੱਠੇ ਹੋ ਕੇ ਕਿਸਾਨ ਅੱਗੇ ਨੂੰ ਵਧਣਗੇ। ਹੁਣ ਥੋੜੇ ਸਮੇਂ ਦੇ ਵਿੱਚ ਅਸੀਂ ਇੱਥੋਂ ਮਾਰਚ ਬਣਾ ਕੇ ਅੱਗੇ ਨੂੰ ਤੁਰਦੇ ਹਾਂ। ਧੰਨਵਾਦ। ਵੀ ਹੁਣ ਕਿਸਾਨੀ ਇਕੱਠੇ ਹੋਣਗੇ, ਪਰ ਉਦੋਂ ਜ਼ਿਆਦੇ ਜਿਹੜੀ ਨੀਤੀ ਹੈ ਜਿਹਦੇ ਤਹਿਤ ਸਾਨੂੰ ਖੰਦੇੜਿਆ, ਉਹ ਲੋਕ ਛੇਤੀ ਬਹੁਤ ਸਮਝ ਗਏ। ਇਹੀ ਬੀਜੇਪੀ ਕਹਿ ਰਹੀ ਸੀ, ਤਾਂ ਇਹੀ ਮੁੱਖ ਮੰਤਰੀ ਸਾਡਾ, ਇਹਨਾਂ ਦਾ ਮੰਤਰੀ, ਇਹਨਾਂ ਦੇ ਪ੍ਰਧਾਨ ਲੋਕਾਂ ਨੂੰ ਸਮਝਾ ਨਹੀਂ ਸਕੇ ਵੀ ਉਹ ਜ਼ਮੀਨ ਦੇ ਵਿੱਚ ਕਿੰਨੇ ਫਾਇਦੇ ਆ। ਤਾਂ ਜਦੋਂ ਪਤਾ ਇਹ ਲੱਗਿਆ ਵੀ ਇਹਨਾਂ ਨੇ ਦੇਣਾ ਤਾਂ ਕੁਝ ਨਹੀਂ, ਲੈਣਾ ਹੀ ਹੈ, ਤਾਂ ਕਿਸਾਨ ਬਹੁਤ ਛੇਤੀ ਸਮਝ ਗਏ। ਜਿਵੇਂ ਸੱਤ ਤਰੀਕ ਦੇ ਸਾਡੇ ਉਸ ਇਕੱਠ ਨੇ ਜੋਧਾ ਪਿੰਡ ਦੇ ਵਿੱਚ ਜਿਹੜਾ ਸਾਢੇ ਚੌਦਾਂ ਸੌ ਕੱਲੇ ਉਸ ਪਿੰਡ ਦੀ ਜ਼ਮੀਨ ਆਉਂਦੀ ਸੀ, ਤਾਂ ਕੱਲੀ ਸਾਢੇ ਚੌਵੀ ਹਜ਼ਾਰ ਲੁਧਿਆਣੇ ਜ਼ਿਲ੍ਹੇ ਦੀ, ਤਾਂ ਬਾਕੀ ਦੂਜੇ ਸਾਰਿਆਂ ਦੀ ਪੈਂਹਠ ਸੱਤਰ ਹਜ਼ਾਰ ਜ਼ਮੀਨ ਜਿਹੜੀ ਬਿਨਾਂ ਪੈਸਾ ਤੋਂ ਕਵਰ ਕਰਨੀ ਸੀ। ਤਾਂ ਉਹ ਇੱਕ ਨਤੀਜਾ ਕਿ ਕਿਸਾਨ ਸਾਡੇ ਇਕਜੁੱਟ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੇ ਜਿਹੀਆਂ ਜੇ ਨੀਤੀਆਂ ਤੋਂ ਪਿੱਛੇ ਨਾ ਹਟੂਗੀ ਸਰਕਾਰ, ਇਕੱਠੇ ਹੋ ਕੇ ਕਿਸਾਨ ਅੱਗੇ ਨੂੰ ਵਧਣਗੇ। ਹੁਣ ਥੋੜੇ ਸਮੇਂ ਦੇ ਵਿੱਚ ਅਸੀਂ ਇੱਥੋਂ ਮਾਰਚ ਬਣਾ ਕੇ ਅੱਗੇ ਨੂੰ ਤੁਰਦੇ ਹਾਂ। ਧੰਨਵਾਦ। ਵੀ ਹੁਣ ਕਿਸਾਨੀ ਇਕੱਠੇ ਹੋਣਗੇ, ਪਰ ਉਦੋਂ ਜ਼ਿਆਦੇ ਜਿਹੜੀ ਨੀਤੀ ਹੈ ਜਿਹਦੇ ਤਹਿਤ ਸਾਨੂੰ ਖੰਦੇੜਿਆ, ਉਹ ਲੋਕ ਛੇਤੀ ਬਹੁਤ ਸਮਝ ਗਏ। ਇਹੀ ਬੀਜੇਪੀ ਕਹਿ ਰਹੀ ਸੀ, ਤਾਂ ਇਹੀ ਮੁੱਖ ਮੰਤਰੀ ਸਾਡਾ, ਇਹਨਾਂ ਦਾ ਮੰਤਰੀ, ਇਹਨਾਂ ਦੇ ਪ੍ਰਧਾਨ ਲੋਕਾਂ ਨੂੰ ਸਮਝਾ ਨਹੀਂ ਸਕੇ ਵੀ ਉਹ ਜ਼ਮੀਨ ਦੇ ਵਿੱਚ ਕਿੰਨੇ ਫਾਇਦੇ ਆ। ਤਾਂ ਜਦੋਂ ਪਤਾ ਇਹ ਲੱਗਿਆ ਵੀ ਇਹਨਾਂ ਨੇ ਦੇਣਾ ਤਾਂ ਕੁਝ ਨਹੀਂ, ਲੈਣਾ ਹੀ ਹੈ, ਤਾਂ ਕਿਸਾਨ ਬਹੁਤ ਛੇਤੀ ਸਮਝ ਗਏ। ਜਿਵੇਂ ਸੱਤ ਤਰੀਕ ਦੇ ਸਾਡੇ ਉਸ ਇਕੱਠ ਨੇ ਜੋਧਾ ਪਿੰਡ ਦੇ ਵਿੱਚ ਜਿਹੜਾ ਸਾਢੇ ਚੌਦਾਂ ਸੌ ਕੱਲੇ ਉਸ ਪਿੰਡ ਦੀ ਜ਼ਮੀਨ ਆਉਂਦੀ ਸੀ, ਤਾਂ ਕੱਲੀ ਸਾਢੇ ਚੌਵੀ ਹਜ਼ਾਰ ਲੁਧਿਆਣੇ ਜ਼ਿਲ੍ਹੇ ਦੀ, ਤਾਂ ਬਾਕੀ ਦੂਜੇ ਸਾਰਿਆਂ ਦੀ ਪੈਂਹਠ ਸੱਤਰ ਹਜ਼ਾਰ ਜ਼ਮੀਨ ਜਿਹੜੀ ਬਿਨਾਂ ਪੈਸਾ ਤੋਂ ਕਵਰ ਕਰਨੀ ਸੀ। ਤਾਂ ਉਹ ਇੱਕ ਨਤੀਜਾ ਕਿ ਕਿਸਾਨ ਸਾਡੇ ਇਕਜੁੱਟ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੇ ਜਿਹੀਆਂ ਜੇ ਨੀਤੀਆਂ ਤੋਂ ਪਿੱਛੇ ਨਾ ਹਟੂਗੀ ਸਰਕਾਰ, ਇਕੱਠੇ ਹੋ ਕੇ ਕਿਸਾਨ ਅੱਗੇ ਨੂੰ ਵਧਣਗੇ। ਹੁਣ ਥੋੜੇ ਸਮੇਂ ਦੇ ਵਿੱਚ ਅਸੀਂ ਇੱਥੋਂ ਮਾਰਚ ਬਣਾ ਕੇ ਅੱਗੇ ਨੂੰ ਤੁਰਦੇ ਹਾਂ। ਧੰਨਵਾਦ। ਵੀ ਹੁਣ ਕਿਸਾਨ ਨਹੀਂ ਇਕੱਠੇ ਹੋਣਗੇ, ਪਰ ਉਦੋਂ ਜ਼ਿਆਦੇ ਜਿਹੜੀ ਨੀਤੀ ਹੈ ਜਿਹਦੇ ਤਹਿਤ ਸਾਨੂੰ ਖੰਦੇੜਿਆ, ਉਹ ਲੋਕ ਛੇਤੀ ਬਹੁਤ ਸਮਝ ਗਏ। ਇਹੀ ਬੀਜੇਪੀ ਕਹਿ ਰਹੀ ਸੀ, ਤਾਂ ਇਹੀ ਮੁੱਖ ਮੰਤਰੀ ਸਾਡਾ, ਇਹਨਾਂ ਦਾ ਮੰਤਰੀ, ਇਹਨਾਂ ਦੇ ਪ੍ਰਧਾਨ ਲੋਕਾਂ ਨੂੰ ਸਮਝਾ ਨਹੀਂ ਸਕੇ ਵੀ ਉਹ ਜ਼ਮੀਨ ਦੇ ਵਿੱਚ ਕਿੰਨੇ ਫਾਇਦੇ ਆ। ਤਾਂ ਜਦੋਂ ਪਤਾ ਇਹ ਲੱਗਿਆ ਵੀ ਇਹਨਾਂ ਨੇ ਦੇਣਾ ਤਾਂ ਕੁਝ ਨਹੀਂ, ਲੈਣਾ ਹੀ ਹੈ, ਤਾਂ ਕਿਸਾਨ ਬਹੁਤ ਛੇਤੀ ਸਮਝ ਗਏ। ਜਿਵੇਂ ਸੱਤ ਤਰੀਕ ਦੇ ਸਾਡੇ ਉਸ ਇਕੱਠ ਨੇ ਜੋਧਾ ਪਿੰਡ ਦੇ ਵਿੱਚ ਜਿਹੜਾ ਸਾਢੇ ਚੌਦਾਂ ਸੌ ਕੱਲੇ ਉਸ ਪਿੰਡ ਦੀ ਜ਼ਮੀਨ ਆਉਂਦੀ ਸੀ, ਤਾਂ ਕੱਲੀ ਸਾਢੇ ਚੌਵੀ ਹਜ਼ਾਰ ਲੁਧਿਆਣੇ ਜ਼ਿਲ੍ਹੇ ਦੀ, ਤਾਂ ਬਾਕੀ ਦੂਜੇ ਸਾਰਿਆਂ ਦੀ ਪੈਂਹਠ ਸੱਤਰ ਹਜ਼ਾਰ ਜ਼ਮੀਨ ਜਿਹੜੀ ਬਿਨਾਂ ਪੈਸਾ ਤੋਂ ਕਵਰ ਕਰਨੀ ਸੀ। ਤਾਂ ਉਹ ਇੱਕ ਨਤੀਜਾ ਕਿ ਕਿਸਾਨ ਸਾਡੇ ਇਕਜੁੱਟ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੇ ਜਿਹੀਆਂ ਜੇ ਨੀਤੀਆਂ ਤੋਂ ਪਿੱਛੇ ਨਾ ਹਟੂਗੀ ਸਰਕਾਰ, ਇਕੱਠੇ ਹੋ ਕੇ ਕਿਸਾਨ ਅੱਗੇ ਨੂੰ ਵਧਣਗੇ। ਹੁਣ ਥੋੜੇ ਸਮੇਂ ਦੇ ਵਿੱਚ ਅਸੀਂ ਇੱਥੋਂ ਮਾਰਚ ਬਣਾ ਕੇ ਅੱਗੇ ਨੂੰ ਤੁਰਦੇ ਹਾਂ। ਧੰਨਵਾਦ। ਵੀ ਹੁਣ ਕਿਸਾਨ ਨਹੀਂ ਇਕੱਠੇ ਹੋਣਗੇ, ਪਰ ਉਦੋਂ ਜ਼ਿਆਦੇ ਜਿਹੜੀ ਨੀਤੀ ਹੈ ਜਿਹਦੇ ਤਹਿਤ ਸਾਨੂੰ ਖੰਦੇੜਿਆ, ਉਹ ਲੋਕ ਛੇਤੀ ਬਹੁਤ ਸਮਝ ਗਏ। ਇਹੀ ਬੀਜੇਪੀ ਕਹਿ ਰਹੀ ਸੀ, ਤਾਂ ਇਹੀ ਮੁੱਖ ਮੰਤਰੀ ਸਾਡਾ, ਇਹਨਾਂ ਦਾ ਮੰਤਰੀ, ਇਹਨਾਂ ਦੇ ਪ੍ਰਧਾਨ ਲੋਕਾਂ ਨੂੰ ਸਮਝਾ ਨਹੀਂ ਸਕੇ ਵੀ ਉਹ ਜ਼ਮੀਨ ਦੇ ਵਿੱਚ ਕਿੰਨੇ ਫਾਇਦੇ ਆ। ਤਾਂ ਜਦੋਂ ਪਤਾ ਇਹ ਲੱਗਿਆ ਵੀ ਇਹਨਾਂ ਨੇ ਦੇਣਾ ਤਾਂ ਕੁਝ ਨਹੀਂ, ਲੈਣਾ ਹੀ ਹੈ, ਤਾਂ ਕਿਸਾਨ ਬਹੁਤ ਛੇਤੀ ਸਮਝ ਗਏ। ਜਿਵੇਂ ਸੱਤ ਤਰੀਕ ਦੇ ਸਾਡੇ ਉਸ ਇਕੱਠ ਨੇ ਜੋਧਾ ਪਿੰਡ ਦੇ ਵਿੱਚ ਜਿਹੜਾ ਸਾਢੇ ਚੌਦਾਂ ਸੌ ਕੱਲੇ ਉਸ ਪਿੰਡ ਦੀ ਜ਼ਮੀਨ ਆਉਂਦੀ ਸੀ, ਤਾਂ ਕੱਲੀ ਸਾਢੇ ਚੌਵੀ ਹਜ਼ਾਰ ਲੁਧਿਆਣੇ ਜ਼ਿਲ੍ਹੇ ਦੀ, ਤਾਂ ਬਾਕੀ ਦੂਜੇ ਸਾਰਿਆਂ ਦੀ ਪੈਂਹਠ ਸੱਤਰ ਹਜ਼ਾਰ ਜ਼ਮੀਨ ਜਿਹੜੀ ਬਿਨਾਂ ਪੈਸਾ ਤੋਂ ਕਵਰ ਕਰਨੀ ਸੀ। ਤਾਂ ਉਹ ਇੱਕ ਨਤੀਜਾ ਕਿ ਕਿਸਾਨ ਸਾਡੇ ਇਕਜੁੱਟ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੇ ਜਿਹੀਆਂ ਜੇ ਨੀਤੀਆਂ ਤੋਂ ਪਿੱਛੇ ਨਾ ਹਟੂਗੀ ਸਰਕਾਰ, ਇਕੱਠੇ ਹੋ ਕੇ ਕਿਸਾਨ ਅੱਗੇ ਨੂੰ ਵਧਣਗੇ। ਹੁਣ ਥੋੜੇ ਸਮੇਂ ਦੇ ਵਿੱਚ ਅਸੀਂ ਇੱਥੋਂ ਮਾਰਚ ਬਣਾ ਕੇ ਅੱਗੇ ਨੂੰ ਤੁਰਦੇ ਹਾਂ। ਧੰਨਵਾਦ। ਵੀ ਹੁਣ ਕਿਸਾਨ ਨਹੀਂ ਇਕੱਠੇ ਹੋਣਗੇ, ਪਰ ਉਦੋਂ ਜ਼ਿਆਦੇ ਜਿਹੜੀ ਨੀਤੀ ਹੈ ਜਿਹਦੇ ਤਹਿਤ ਸਾਨੂੰ ਖੰਦੇੜਿਆ, ਉਹ ਲੋਕ ਛੇਤੀ ਬਹੁਤ ਸਮਝ ਗਏ। ਇਹੀ ਬੀਜੇਪੀ ਕਹਿ ਰਹੀ ਸੀ, ਤਾਂ ਇਹੀ ਮੁੱਖ ਮੰਤਰੀ ਸਾਡਾ, ਇਹਨਾਂ ਦਾ ਮੰਤਰੀ, ਇਹਨਾਂ ਦੇ ਪ੍ਰਧਾਨ ਲੋਕਾਂ ਨੂੰ ਸਮਝਾ ਨਹੀਂ ਸਕੇ ਵੀ ਉਹ ਜ਼ਮੀਨ ਦੇ ਵਿੱਚ ਕਿੰਨੇ ਫਾਇਦੇ ਆ। ਤਾਂ ਜਦੋਂ ਪਤਾ ਇਹ ਲੱਗਿਆ ਵੀ ਇਹਨਾਂ ਨੇ ਦੇਣਾ ਤਾਂ ਕੁਝ ਨਹੀਂ, ਲੈਣਾ ਹੀ ਹੈ, ਤਾਂ ਕਿਸਾਨ ਬਹੁਤ ਛੇਤੀ ਸਮਝ ਗਏ। ਜਿਵੇਂ ਸੱਤ ਤਰੀਕ ਦੇ ਸਾਡੇ ਉਸ ਇਕੱਠ ਨੇ ਜੋਧਾ ਪਿੰਡ ਦੇ ਵਿੱਚ ਜਿਹੜਾ ਸਾਢੇ ਚੌਦਾਂ ਸੌ ਕੱਲੇ ਉਸ ਪਿੰਡ ਦੀ ਜ਼ਮੀਨ ਆਉਂਦੀ ਸੀ, ਤਾਂ ਕੱਲੀ ਸਾਢੇ ਚੌਵੀ ਹਜ਼ਾਰ ਲੁਧਿਆਣੇ ਜ਼ਿਲ੍ਹੇ ਦੀ, ਤਾਂ ਬਾਕੀ ਦੂਜੇ ਸਾਰਿਆਂ ਦੀ ਪੈਂਹਠ ਸੱਤਰ ਹਜ਼ਾਰ ਜ਼ਮੀਨ ਜਿਹੜੀ ਬਿਨਾਂ ਪੈਸਾ ਤੋਂ ਕਵਰ ਕਰਨੀ ਸੀ। ਤਾਂ ਉਹ ਇੱਕ ਨਤੀਜਾ ਕਿ ਕਿਸਾਨ ਸਾਡੇ ਇਕਜੁੱਟ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੇ ਜਿਹੀਆਂ ਜੇ ਨੀਤੀਆਂ ਤੋਂ ਪਿੱਛੇ ਨਾ ਹਟੂਗੀ ਸਰਕਾਰ, ਇਕੱਠੇ ਹੋ ਕੇ ਕਿਸਾਨ ਅੱਗੇ ਨੂੰ ਵਧਣਗੇ। ਹੁਣ ਥੋੜੇ ਸਮੇਂ ਦੇ ਵਿੱਚ ਅਸੀਂ ਇੱਥੋਂ ਮਾਰਚ ਬਣਾ ਕੇ ਅੱਗੇ ਨੂੰ ਤੁਰਦੇ ਹਾਂ। ਧੰਨਵਾਦ। ਵੀ ਹੁਣ ਕਿਸਾਨ ਨਹੀਂ ਇਕੱਠੇ ਹੋਣਗੇ, ਪਰ ਉਦੋਂ ਜ਼ਿਆਦੇ ਜਿਹੜੀ ਨੀਤੀ ਹੈ ਜਿਹਦੇ ਤਹਿਤ ਸਾਨੂੰ ਖੰਦੇੜਿਆ, ਉਹ ਲੋਕ ਛੇਤੀ ਬਹੁਤ ਸਮਝ ਗਏ। ਇਹੀ ਬੀਜੇਪੀ ਕਹਿ ਰਹੀ ਸੀ, ਤਾਂ ਇਹੀ ਮੁੱਖ ਮੰਤਰੀ ਸਾਡਾ, ਇਹਨਾਂ ਦਾ ਮੰਤਰੀ, ਇਹਨਾਂ ਦੇ ਪ੍ਰਧਾਨ ਲੋਕਾਂ ਨੂੰ ਸਮਝਾ ਨਹੀਂ ਸਕੇ ਵੀ ਉਹ ਜ਼ਮੀਨ ਦੇ ਵਿੱਚ ਕਿੰਨੇ ਫਾਇਦੇ ਆ। ਤਾਂ ਜਦੋਂ ਪਤਾ ਇਹ ਲੱਗਿਆ ਵੀ ਇਹਨਾਂ ਨੇ ਦੇਣਾ ਤਾਂ ਕੁਝ ਨਹੀਂ, ਲੈਣਾ ਹੀ ਹੈ, ਤਾਂ ਕਿਸਾਨ ਬਹੁਤ ਛੇਤੀ ਸਮਝ ਗਏ। ਜਿਵੇਂ ਸੱਤ ਤਰੀਕ ਦੇ ਸਾਡੇ ਉਸ ਇਕੱਠ ਨੇ ਜੋਧਾ ਪਿੰਡ ਦੇ ਵਿੱਚ ਜਿਹੜਾ ਸਾਢੇ ਚੌਦਾਂ ਸੌ ਕੱਲੇ ਉਸ ਪਿੰਡ ਦੀ ਜ਼ਮੀਨ ਆਉਂਦੀ ਸੀ, ਤਾਂ ਕੱਲੀ ਸਾਢੇ ਚੌਵੀ ਹਜ਼ਾਰ ਲੁਧਿਆਣੇ ਜ਼ਿਲ੍ਹੇ ਦੀ, ਤਾਂ ਬਾਕੀ ਦੂਜੇ ਸਾਰਿਆਂ ਦੀ ਪੈਂਹਠ ਸੱਤਰ ਹਜ਼ਾਰ ਜ਼ਮੀਨ ਜਿਹੜੀ ਬਿਨਾਂ ਪੈਸਾ ਤੋਂ ਕਵਰ ਕਰਨੀ ਸੀ। ਤਾਂ ਉਹ ਇੱਕ ਨਤੀਜਾ ਕਿ ਕਿਸਾਨ ਸਾਡੇ ਇਕਜੁੱਟ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੇ ਜਿਹੀਆਂ ਜੇ ਨੀਤੀਆਂ ਤੋਂ ਪਿੱਛੇ ਨਾ ਹਟੂਗੀ ਸਰਕਾਰ, ਇਕੱਠੇ ਹੋ ਕੇ ਕਿਸਾਨ ਅੱਗੇ ਨੂੰ ਵਧਣਗੇ। ਹੁਣ ਥੋੜੇ ਸਮੇਂ ਦੇ ਵਿੱਚ ਅਸੀਂ ਇੱਥੋਂ ਮਾਰਚ ਬਣਾ ਕੇ ਅੱਗੇ ਨੂੰ ਤੁਰਦੇ ਹਾਂ। ਧੰਨਵਾਦ। ਵੀ ਹੁਣ ਕਿਸਾਨ ਨਹੀਂ ਇਕੱਠੇ ਹੋਣਗੇ, ਪਰ ਉਦੋਂ ਜ਼ਿਆਦੇ ਜਿਹੜੀ ਨੀਤੀ ਹੈ ਜਿਹਦੇ ਤਹਿਤ ਸਾਨੂੰ ਖੰਦੇੜਿਆ, ਉਹ ਲੋਕ ਛੇਤੀ ਬਹੁਤ ਸਮਝ ਗਏ। ਇਹੀ ਬੀਜੇਪੀ ਕਹਿ ਰਹੀ ਸੀ, ਤਾਂ ਇਹੀ ਮੁੱਖ ਮੰਤਰੀ ਸਾਡਾ, ਇਹਨਾਂ ਦਾ ਮੰਤਰੀ, ਇਹਨਾਂ ਦੇ ਪ੍ਰਧਾਨ ਲੋਕਾਂ ਨੂੰ ਸਮਝਾ ਨਹੀਂ ਸਕੇ ਵੀ ਉਹ ਜ਼ਮੀਨ ਦੇ ਵਿੱਚ ਕਿੰਨੇ ਫਾਇਦੇ ਆ। ਤਾਂ ਜਦੋਂ ਪਤਾ ਇਹ ਲੱਗਿਆ ਵੀ ਇਹਨਾਂ ਨੇ ਦੇਣਾ ਤਾਂ ਕੁਝ ਨਹੀਂ, ਲੈਣਾ ਹੀ ਹੈ, ਤਾਂ ਕਿਸਾਨ ਬਹੁਤ ਛੇਤੀ ਸਮਝ ਗਏ। ਜਿਵੇਂ ਸੱਤ ਤਰੀਕ ਦੇ ਸਾਡੇ ਉਸ ਇਕੱਠ ਨੇ ਜੋਧਾ ਪਿੰਡ ਦੇ ਵਿੱਚ ਜਿਹੜਾ ਸਾਢੇ ਚੌਦਾਂ ਸੌ ਕੱਲੇ ਉਸ ਪਿੰਡ ਦੀ ਜ਼ਮੀਨ ਆਉਂਦੀ ਸੀ, ਤਾਂ ਕੱਲੀ ਸਾਢੇ ਚੌਵੀ ਹਜ਼ਾਰ ਲੁਧਿਆਣੇ ਜ਼ਿਲ੍ਹੇ ਦੀ, ਤਾਂ ਬਾਕੀ ਦੂਜੇ ਸਾਰਿਆਂ ਦੀ ਪੈਂਹਠ ਸੱਤਰ ਹਜ਼ਾਰ ਜ਼ਮੀਨ ਜਿਹੜੀ ਬਿਨਾਂ ਪੈਸਾ ਤੋਂ ਕਵਰ ਕਰਨੀ ਸੀ। ਤਾਂ ਉਹ ਇੱਕ ਨਤੀਜਾ ਕਿ ਕਿਸਾਨ ਸਾਡੇ ਇਕਜੁੱਟ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੇ ਜਿਹੀਆਂ ਜੇ ਨੀਤੀਆਂ ਤੋਂ ਪਿੱਛੇ ਨਾ ਹਟੂਗੀ ਸਰਕਾਰ, ਇਕੱਠੇ ਹੋ ਕੇ ਕਿਸਾਨ ਅੱਗੇ ਨੂੰ ਵਧਣਗੇ। ਹੁਣ ਥੋੜੇ ਸਮੇਂ ਦੇ ਵਿੱਚ ਅਸੀਂ ਇੱਥੋਂ ਮਾਰਚ ਬਣਾ ਕੇ ਅੱਗੇ ਨੂੰ ਤੁਰਦੇ ਹਾਂ। ਧੰਨਵਾਦ।